ਵਜੇ ਚ ਇੱਕ ਮਿੰਟ ਰਹਿੰਦਾ।
ਚਲੋ ਫਿਰ ਇੱਕ ਮਿੰਟ ਰਹਿੰਦੇ ਨੂੰ ਕੀ ਹੁੰਦਾ?
ਖੜਕਾ ਜਾ।
ਰਮਨੀਕ, ਆ ਜਾ।
ਆ ਚਾਰਜਰ ਪਾ ਲਓ ਬੈਗ 'ਚ।
ਮੇਰੇ ਕੋਲੇ ਹੈ ਨਹੀਂ ਬੈਗ ਬੂਗ।
ਉਹ ਚਾਰਜਰ
ਲੈ ਫੜਾ।
ਆਪਦਾ ਚੱਕ ਲਿਆ, ਨਾਨੀ ਨੂੰ ਦੇ ਦੇ।
ਨਾ ਨਾਨੀ, ਆ ਚਾਰਜਰ ਨਾਲ ਲੈ ਲਓ।
ਉਹ ਲਿਫਾਫਾ ਲੈ ਲੈ। ਲਿਫਾਫਾ ਨਹੀਂ ਕੱਢੇ, ਕੱਢ ਲਾਂ ਜੇ ਲਿਫਾਫਾ
ਕੱਢ ਲਿਓ ਜਲਦੀ ਫਿਰ।
ਕੱਢ ਲਿਆ।
ਲੈ ਉਹ 'ਚ ਪਾ ਲਾਂਗੇ। ਆ ਕੀ ਆ ਓਏ? ਆਲੂ ਬੁਖਾਰਾ?
ਨਹੀਂ ਨਹੀਂ, ਬਦਾਮ ਆ ਕੱਚਾ।
ਅੱਛਾ, ਮੈਨੂੰ ਲੱਗਿਆ ਆਲੂ ਬੁਖਾਰਾ।
ਬਿਸਤਰੇ ਦੀ ਬਣੂਗੀ।
ਕੀ ਕਰਨਾ, ਲੈ ਕੇ ਜਾਣਾ ਲਾਜ਼ਮੀ?
ਆਹੀ ਲੈ ਕੇ ਆਣਾ ਬਸ। ਮੰਮਾ, ਤੁਹਾਡਾ ਕਿੰਨੇ ਪਰਸੈਂਟ ਹੈ? ਸਾਡਾ ਫੁੱਲ ਹੀ ਹੋ ਗਿਆ।
ਖੇਡਾਂਗੇ।
ਉਹ ਤਾਂ ਖੇਡਾਂਗੇ ਵੀ, ਆਉਂਦੇ ਵੇਲੇ ਤਾਂ ਜਾਂਦੇ ਵੇਲੇ ਤਾਂ ਦੇਖੂੰਗਾ ਹੀ। ਮੁੰਡਾ ਹੈਗਾ ਉੱਥੇ ਕੋਈ
ਮੁੰਡਾ ਹੈ ਨਹੀਂ ਉਹਨਾਂ ਦੇ ਕੋਈ।
ਖੇਡਣ ਨੂੰ? ਹੈ ਨੀ ਕੋਈ ਛੋਟਾ ਜਿਹਾ ਜਵਾਕ ਵੀ ਨਹੀਂ ਹੈਗਾ।
ਨਾ। ਨਾ, ਕੋਈ ਨਹੀਂ ਹੈਗਾ ਉਹਨਾਂ ਦੇ। ਵਾਹਿਗੁਰੂ, ਸਤਨਾਮ ਸਤਨਾਮ। ਹਿਮੋ, ਹਿਮੋ। ਮਾਤਾ ਸਾਢੇ ਅੱਠ ਹੀ ਤੁਰੂਗੀ। ਦੇਖੋ ਛੋਟਾ ਜਾਂ ਬਦਾਮ ਵੀ ਲੱਗਿਆ ਭਾਈ, ਤੁਹਾਨੂੰ ਦਿਖਾਉਣੇ ਅਸੀਂ। ਹਾਂ, ਦੇਖੋ।
ਇੱਕ ਉੱਥੇ ਵੀ ਲੱਗਿਆ,
ਇੱਕ ਇੱਥੇ ਲੱਗਿਆ ਹੋਇਆ, ਛੋਟੇ ਛੋਟੇ ਲੱਗੇ ਇਹ।
ਇੱਕ ਇੱਥੇ ਨਹੀਂ ਹੈ, ਇੱਥੇ ਨਹੀਂ।
ਨਹੀਂ, ਇੱਥੇ ਕੁਛ ਨਹੀਂ ਲੱਗਿਆ।
ਆਹ ਸੱਚ, ਉੱਥੇ ਹੀ ਲੱਗਿਆ।
ਪਾਸੇ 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 ਆ ਗਿਆ ਸੀ ਥੱਲੇ।
ਮੈਨੂੰ ਪਾਪਾ ਨੇ ਪੈਰ ਦੇ ਮੇਰੇ ਪਾਪ- ਪਾਪਾ ਨੇ ਮੇਰੇ ਪੈਰ ਦੋ ਵਾਰੀ ਲੰਘਾਤਾ ਜ਼ਿੰਦਗੀ ਚ ਅੱਜ ਤੱਕ।
ਤੇਰੀ ਮਾਂ ਦਾ ਵੀਹ ਵਾਰ ਭੰਨੇ ਤਾਂ ਦੋ ਵਾਰੀ ਭੰਨੇ।
ਇਹਨਾਂ ਨੇ ਤਾਂ ਇੱਕ ਵਾਰ ਵੀ ਨਹੀਂ ਲੰਘਾਇਆ।
ਆਏ।
ਆਂਦਾ ਮੇਰੇ ਪਾਪਾ ਨੇ ਮੇਰੇ ਦੋ ਵਾਰੀ ਕਾਰ ਥੱਲੇ ਦੇ ਦਿੱਤਾ ਟਾਇਰ ਪੈਰ। ਮੈਂ ਕਿਹਾ ਤੇਰੀ ਮਾਂ ਦਾ ਵੀਹ ਵਾਰੀ ਪੈਰ ਤੋੜਿਆ।
ਤੇ ਮੈਨੂੰ ਪਾਪ ਮੈਨੂੰ ਮੈਨੂੰ ਪਾਪਾ ਤੋਂ ਮੈਂ ਇਹ ਤਾਂ ਹਲੇ ਦੋ ਦੋ ਵਾਰੀ ਡਿੱਗਿਆ।
ਆਹੋ, ਇੱਕ ਨਾ ਜਦੋਂ
ਮੈਂ ਇੱਥੇ ਪੁੱਛਿਆ ਮੈਂ ਕਿੰਨੇ ਡਿੱਗੇ ਪਾਪਾ ਤੋਂ? ਇੱਕ ਗੇਟ 'ਚ ਖੜੇ ਖੜੇ, ਇੱਕ ਗਲੀ 'ਚ, ਉਹ ਵੀ ਹੌਲੀ ਹੌਲੀ ਤੁਰਦੇ ਤੁਰਦੇ, ਤੇ ਫੇਰ ਕਦੀ ਤੀਜੀ ਵਾਰੀ ਮੈਂ ਉੱਥੇ ਡਿੱਗਿਆ।
ਚਲੋ ਆ ਜਾਓ।
ਆ ਜਾ ਵੀਰੇ, ਚੱਲ ਆ ਜਾ।
ਚਲੋ।
ਉਹ ਦੁੱਧ ਲੈਣ ਜਾਂਦੇ ਵੇਲੇ ਤੀਜੀ ਵਾਰੀ, ਪਤਾ ਨਹੀਂ ਅਣਗਿਣਤ ਵਾਰੀ ਡਿੱਗਿਆ ਮੈਂ।
ਹਾਂ ਹਾਂ, ਕੋਈ ਗੱਲ ਨਹੀਂ।
ਮੰਮਾ ਦੋ ਵਾਰੀ ਡਿੱਗਿਆ ਹਲੇ। ਹਲੇ ਕਹਿੰਦੇ ਹੋ ਵੀ ਇਹ ਤਾਂ ਹੁੰਦਾ ਨਹੀਂ।
ਬਾਕੀ ਬੜੀ ਬੈਠੀ ਮੰਮਾ ਦੇ।
ਪਾਪਾ ਨੇ ਦੋ ਵਾਰੀ ਮੇਰੇ ਪੈਰ ਤੋਂ ਮੋਟਰਸਾਈਕਲ ਲੰਘਾਤਾ,
ਹੋਰ ਹੋਣੇ ਗੱਲ ਆ, ਫਿਰ ਵੱਡੇ ਹੋਏ ਦਾ ਪਤਾ ਲੱਗਦਾ।
ਉਹ ਵੀ ਦੇਖ ਕੇ।
ਹਾਂ,
ਆਇਆ ਤਾਂ ਹੈ ਨਹੀਂ ਆਪਾਂ ਨੂੰ ਵੀ ਦੇਖਣਾ।
ਬੁੜੀ ਤੇ ਜਾਵਾਂਗੇ, ਉੱਥੇ ਛੱਡੀ ਜਾਂਦੇ ਨੇ।
ਚਲੋ ਫਿਰ ਬੱਚੀ
ਆਵੇ ਇੱਥੇ ਪਾਣੀ ਡੋਲਣਾ ਸੀ, ਆ ਰੇਤਾ ਸਾਰਾ ਜੰਮ ਜਾਂਦਾ ਇਹ।
ਤੇ ਉਹ ਬਲੂੰਗੜੇ ਦੇ ਨਾਲ ਖੇਡਦਾ ਰਹਿੰਦਾ। ਤੇ ਉਹਦੀ ਮੰਮੀ ਕਹਿੰਦੀ ਵੀ ਜਦੋਂ ਤੇਰਾ ਡੈਡੀ ਆ ਗਿਆ ਨਾ, ਉਹ ਲੜੇ ਨਾ, ਉਦੋਂ ਨਾ ਤੂੰ ਖੇਡੀ। ਉਹ ਕਹਿੰਦਾ ਚੰਗਾ। ਉਹ ਭਾਈ ਉਹਦੇ ਆਉਣ ਤੋਂ ਪਹਿਲਾਂ ਹੀ ਉਹਨੇ ਜਿਹੜਾ ਕੋਈ ਪਿੰਜਰਾ ਵਗੈਰਾ ਦਾ ਬਣਾਇਆ ਸੀ, ਉੱਥੇ ਘੋਲ ਤੇ ਦਿਨੇ ਫੇਰ ਖੇਡੀ ਜਾਂਦਾ। ਇੱਕ ਦਿਨ ਕੀ ਹੋਇਆ, ਦੁਪਹਿਰ ਵੇਲੇ ਹੀ ਉਹਦਾ ਪਿਤਾ ਭਾਈ ਆ ਗਿਆ ਦਫ਼ਤਰੋਂ। ਜਦੋਂ ਦਫ਼ਤਰੋਂ ਦਾ ਪਿਤਾ ਆਇਆ, ਬਲਦੇਵ ਸਿੰਘ ਜੀ ਆਏ, ਤੇ ਆਉਣ ਸਾਰ ਉਹਨੇ ਤਾਂ ਬਲੂੰਗੜੇ ਨੂੰ ਖੜਾ ਤੇ ਚਲਾ ਕੇ ਪਰੇ ਮਾਰ।
ਮੇਰੀ ਵੀਡੀਓ ਬਣਾਉਣੀ ਕੋਈ ਜ਼ਰੂਰੀ ਆ ਓਏ?
ਇਸੇ ਤਰ੍ਹਾਂ ਬਲਦੇਵ ਸਿੰਘ ਨਾਂ ਦਾ ਇੱਕ ਬੰਦਾ ਸੀ, ਉਹਦਾ ਜਿਹੜਾ ਮੁੰਡਾ ਸੀ ਰਾਜੂ, ਰਾਜੂ ਨੇ ਇੱਕ ਛੋਟਾ ਜਿਹਾ ਬਲੂੰਗੜਾ ਰੱਖ ਲਿਆ ਬਿੱਲੀ ਦਾ, ਤੇ ਬਲਦੇਵ ਸਿੰਘ ਤਾਂ ਡਿਊਟੀ ਤੇ ਚਲਾ ਜਾਂਦਾ।
ਕੀ ਕੀਤਾ ਹੌਲੀ ਹੌਲੀ ਸੜਾ
ਇੱਧਰ ਡੈਡੀ ਬੈਠੇ ਨੇ ਤੇ ਇੱਧਰ ਰਮਨੀਕ ਫਿਰਦਾ। ਤੇ ਦੇਖੋ ਪੰਛੀਆਂ ਦੀਆਂ ਆਵਾਜ਼ਾਂ ਰਾਤ ਨੂੰ, ਪਤਾ ਨਹੀਂ ਇਹ ਚਮਗਿੱਦੜ ਹੈ ਕਿ ਕੀ ਹੈ, ਕਿਉਂਕਿ ਸ਼ਾਮ ਦਾ ਵੇਲਾ ਜਿਹੜਾ ਹੋ ਚੁੱਕਿਆ। ਤੇ ਇੱਕ ਮੇਨ ਚੀਜ਼ ਦਿਖਾਉਣਾ ਹੀ ਆ, ਦੇਖੋ ਖੇਤਾਂ ਵਾਲਿਆਂ ਦਾ ਚੁੱਲ੍ਹਾ ਜਿਹਤੇ ਚਾਹ ਵਗੈਰਾ ਬਣਾਉਂਦੇ ਨੇ।
ਆ ਜਾਓ ਬਈ, ਹੋਰ ਹੈਗੀ ਤੁਹਾਡੇ ਕੋਈ ਓਏ?
ਰਮਨੀਕ, ਇੱਧਰ ਆਓ ਬੇਟਾ, ਇੱਥੇ ਖੂਹ ਹੈ, ਇੱਥੇ ਨੇੜੇ ਬਿਲਕੁਲ ਵੀ ਨਹੀਂ।
ਕਰਕੇ ਹੋ ਗਿਆ ਖੂਹ ਤੋਂ ਕਰਦਾ।
ਨੋ। ਤੇ ਤੁਸੀਂ ਵੀ ਦੱਸਿਓ ਜੀ, ਜੇ ਵੀਡੀਓ ਦੇਖੀ ਤਾਂ ਵੀ ਇਹ ਆਵਾਜ਼ਾਂ ਕਿਹੜੇ ਪੰਛੀਆਂ ਦੀਆਂ।
ਓ ਸੱਪ, ਓ ਸੱਪ ਬੋ, ਅੱਛਾ ਸੱਪ ਫਿਰਦਾ ਇੱਕ, ਦਿਖਾ ਦੋ।
ਕਿਤੇ ਕੁਛ ਨਹੀਂ ਹੈਗਾ ਬੇਟਾ।
ਦਿਖਿਆ ਮੈਨੂੰ?
ਨਹੀਂ, ਕੋਈ ਸੱਪ ਸੁੱਪ ਨਹੀਂ ਹੈਗਾ। ਚਲੋ ਆਓ ਇੱਧਰ ਆਓ।
ਮੈਨੂੰ ਦਿਖਿਆ ਸੀ, ਉਹ ਕੋਨੇ ਤੇ ਹੈਗਾ ਹੈ।
ਫਿਰ ਫਿਰਦਾ ਹੋਣਾ ਭਗਤ। ਆ ਪੰਛੀਆਂ ਦੀਆਂ ਆਵਾਜ਼ਾਂ ਦੇਖ ਕਿਹਦੀਆਂ,
ਤਾਂ
ਇਸ ਦਰਖਤ ਤੋਂ ਆ ਰਹੀਆਂ ਇਹ।
ਹੋਰ
ਦੱਸ ਵੀ ਇੱਕ ਕਿੱਲੇ ਦੇ ਵਿੱਚ ਕਿੰਨੇ ਕਿਆਰੇ ਪਾਉਂਦੇ ਆ ਲੋਕ?
ਕਿੱਲੇ ਜਿਹੜੇ ਹੁੰਦੇ ਆ ਜੀ, ਇਹ ਅੱਠ ਕਨਾਲ ਦਾ ਕਿੱਲਾ ਹੁੰਦਾ ਹੈ।
ਹਾਂਜੀ।
ਤੇ ਜੇ ਤਾਂ ਪਾਣੀ ਥੋੜਾ ਹੋਵੇ ਲਾਉਣ ਵਾਲਿਆਂ ਦਾ, ਉਹ ਤਾਂ ਪੰਜ ਜਾਂ ਛੇ ਪਾ ਦਿੰਦੇ ਨਾ।
ਹਾਂਜੀ।
ਤੇ ਜਿਵੇਂ ਹੁਣ ਝੋਨਾ ਤੇ ਕਣਕਾਂ ਹੀ ਹੁੰਦੀਆਂ ਨਾ, ਜਿੰਨਾ ਪੱਧਰ ਵਾਹਣਾਂ ਦੇ ਵਿੱਚ, ਉਹ ਤਾਂ ਕਿੱਲੇ 'ਚ ਦੋ ਹੀ ਪਾਉਂਦੇ ਆ ਬਾਈ, ਇੱਕੋ ਹੀ ਵੱਟ ਪਾਉਂਦੇ ਆ ਹੁਣ ਤਾਂ।
ਹਾਂਜੀ। ਠੀਕ ਹੈ ਜੀ। ਹੁਣ ਤੁਸੀਂ ਦੱਸਿਓ ਜੀ ਵੀ ਸਹੀ ਦੱਸਿਆ ਜਾਂ ਗਲਤ?
ਆ ਲਾਲ ਲਾਲ ਨਹੀਂ ਹੈਗੇ, ਦੇਖਿਓ।
ਚੰਗਾ ਲਿਆ ਨਾਲ ਘਰੇ ਜਾ ਕੇ ਲਾਲ ਬਣ ਜਾਣਗੇ। ਫਿਰ ਚਕਾ ਦੇ ਫਿਰ। ਰੱਖ ਲਈ ਮਾਸੀ ਹੁਣ ਸਾਰੇ ਚੁਗੂਗੀ।
ਆ ਲਾਲ ਨਹੀਂ ਹੈਗੇ।
ਹੱਥ ਲਿਬੜ ਗਏ ਤੇਰੇ ਸਾਰੇ।
ਇਧਰ ਛਾਂ ਚ ਹੋ ਕੇ ਸਾਰੇ ਉਹ ਟੋਟੀ ਮਾਰ ਕੇ ਸਾਰਿਆਂ ਤੇ।
ਸਾਰੇ ਜਣ ਲੱਗੇ ਹੋਏ ਬੇਰ ਤੋੜਨ।
ਮੈਂ ਤਾਂ ਕਿਰਾਏ ਤੇ ਮਾਰ ਦੂੰ।
ਆਪਾਂ ਬਲੌਗ ਪਾਵਾਂਗੇ ਜਾ ਕੇ।